ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਿਹੜਾ ਨਵਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸ਼੍ਰੋਮਣੀ ਕਮੇਟੀ ਤੇ ਜਿਹੜਾ 328 ਸਰੂਪਾਂ ਦਾ ਕਹਿੰਦੇ ਗੁੰਮ ਹੋ ਗਿਆ, ਉਹਦੇ ਸੰਬੰਧੀ ਮੈਂ ਵਿਚਾਰ ਦੇਣੇ ਚਾਹੁੰਦਾ, ਕਿਉਂਕਿ ਸ਼੍ਰੋਮਣੀ ਕਮੇਟੀ ਜਿਹੜੀ 1920 ਦੇ ਵਿੱਚ ਹੋਂਦ ਵਿੱਚ ਆਈ ਤੇ 1925 ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਐਕਟ ਬਣਿਆ, ਜਿਹਦੇ ਤਹਿਤ ਸਾਰੀਆਂ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਜੋ ਅਧਿਕਾਰ ਖੇਤਰ ਸੀ ਕਿਹਦੇ ਕਿਸ ਤਰ੍ਹਾਂ ਹੈਗੇ, ਉਹਦੇ ਸੰਬੰਧੀ ਜਿਹੜਾ 1925 ਐਕਟ ਬਣਿਆ ਸੀ। ਤੇ ਜਿਹੜੀ 328 ਸਰੂਪਾਂ ਦੀ ਮੈਂ ਗੱਲ ਕਰਦਾ, ਇਹ 2020 ਦਾ ਵਾਕਿਆ ਹੈ ਤੇ ਇਹਦੇ ਵਿੱਚ ਪ੍ਰਧਾਨ ਉਸ ਸਮੇਂ ਗੋਬਿੰਦ ਸਿੰਘ ਲੌਂਗੋਵਾਲ ਸੀ ਤੇ ਜਥੇਦਾਰ ਸ੍ਰੀ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਸੀ। ਤੇ ਇਹਨਾਂ ਨੇ ਕਿਉਂਕਿ 328 ਸਰੂਪਾਂ ਦੀ ਗੱਲ ਉਦੋਂ ਵੀ ਬੜੀ ਚਰਚਾ ਦਾ ਵਿਸ਼ਾ ਬਣੀ ਸੀ ਤੇ ਇਹਦੇ ਤਹਿਤ ਬੜੀ ਸੋਚ ਵਿਚਾਰ ਕਰਕੇ ਜਿਹੜੇ ਉਸ ਸਮੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਨੇ ਵਿਚਾਰ ਕਰਕੇ ਬੁੱਧੀਜੀਵੀਆਂ ਨਾਲ, ਵਿਦਵਾਨਾਂ ਦੇ ਨਾਲ, ਜਰਨਲਿਸਟ ਦੇ ਨਾਲ ਵਿਚਾਰ ਕਰਕੇ ਕਿ ਇਹ ਕੇਸ ਬੜਾ ਸੀਰੀਅਸ ਆ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦਾ ਮਸਲਾ, ਤੇ ਇਹਨਾਂ ਨੇ ਇਹ ਕੇਸ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਿਆ ਤੇ ਇਹਦੀ ਇਨਕੁਆਇਰੀ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਡਾਕਟਰ ਈਸਰ ਸਿੰਘ ਜੋ ਸੀਨੀਅਰ ਵਕੀਲ ਆ ਹਾਈ ਕੋਰਟ ਦੇ, ਉਹਨਾਂ ਦੇ ਤਹਿਤ ਕਮੇਟੀ ਬਣਾ ਕੇ ਕੀਤੀ ਗਈ। ਬਰੀਕੀ ਦੇ ਨਾਲ ਇਹਦੀ ਜਿਹੜੀ ਜਾਂਚ ਹੋਈ ਹੈ ਤੇ ਇਹ ਜਾਂਚ ਜਿਹੜੀ ਆ ਤਕਰੀਬਨ ਬਹੁਤ ਸਮਾਂ ਲਾ ਕੇ 1000 ਪੇਜ ਦੇ ਕਰੀਬ ਜਿਹੜੀ ਇਹਦੀ ਜਾਂਚ ਦੇ ਜਿਹੜੇ ਉਹਨਾਂ ਨੇ ਜਾਂਚ ਦਿੱਤੀ। ਤੇ ਉਹਦੇ ਤਹਿਤ ਜਿਹੜੀ ਬਾਅਦ ਦੇ ਵਿੱਚ ਜਦੋਂ ਸਾਡੀਆਂ ਮੀਟਿੰਗ ਅਕਾਲ ਤਖਤ ਸਾਹਿਬ ਤੇ ਹੋਈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ, ਜੋ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਸੰਤੁਸ਼ਟੀ ਪ੍ਰਗਟ ਕੀਤੀ ਕਿ ਇਹ ਜਾਂਚ ਜਿਹੜੀ ਬਹੁਤ ਚੰਗੇ ਲੈਵਲ ਤੇ ਇਹ ਜਿਹੜੀ ਜਾਂਚ ਕੀਤੀ ਗਈ ਤੇ ਇਹਦੇ ਵਿੱਚ 16 ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਨੌਕਰੀਆਂ ਤੋਂ ਫਾਰਗ ਕੀਤਾ ਗਿਆ, ਜੋ ਸਾਡੇ ਅਧਿਕਾਰ ਖੇਤਰ ਆ ਸ਼੍ਰੋਮਣੀ ਕਮੇਟੀ ਦੇ। ਤੇ 4 ਸਾਲ ਹੋ ਗਏ ਇਹਦੇ ਵਿੱਚ ਬੜੀ ਜਿਹੜੀ ਤਰਲੋ ਮੱਛੀ ਜਾਂ ਧਰਨੇ ਲਾਉਣ ਦੇ ਰੂਪ ਦੇ ਵਿੱਚ ਭਾਈ ਬਲਦੇਵ ਸਿੰਘ ਖਾਲਸਾ ਨੇ, ਬਲਦੇਵ ਸਿੰਘ ਵਡਾਲੇ ਨੇ ਬੜੀ ਕੋਸ਼ਿਸ਼ ਕੀਤੀ ਇਹਨੂੰ ਇੱਕ, ਮੈਂ ਕਹਿੰਦਾ ਪਤਾ ਨਹੀਂ ਉਹਦੇ ਮਨ 'ਚ ਕੀ ਈਗੋ ਆ, ਕੀ ਦਵੈਤ ਹੈਗੀ ਆ, ਉਹਨੇ ਸਰਦਾਰ ਬਲਵਿੰਦਰ ਸਿੰਘ ਉਹਨਾਂ ਤੋਂ ਇੱਕ ਰਿਟ ਵੀ ਜਿਹੜੀ ਪਾਈ ਇਹ 328 ਸਰੂਪਾਂ ਸੰਬੰਧੀ, ਉਹਦੇ ਵਿੱਚ ਲੋਅਰ ਕੋਰਟ ਨੇ ਉਹ ਖਾਰਜ ਕੀਤੀ ਤੇ ਹਾਈ ਕੋਰਟ ਦੇ ਵਿੱਚ ਜਿਹੜੀ ਉਹ ਰਿਟ ਦਾ ਅਜੇ ਫੈਸਲਾ ਹੋਣਾ ਬਾਕੀ ਹੈ। ਮੈਂ ਕਹਿੰਦਾ ਕਿ ਜੇ ਵਡਾਲੇ ਨੇ ਇੰਨੀ ਕੋਸ਼ਿਸ਼ ਕੀਤੀ, ਅਸੀਂ ਮੰਨਦੇ ਹਾਂ, ਠੀਕ ਹੈ, ਪਰ ਉਹਨੂੰ ਜਿਹੜੀ ਅਜੇ ਜਾਂਚ ਚੱਲਦੀ ਪਈ ਆ, ਹਾਈ ਕੋਰਟ ਦੇ ਵਿੱਚ ਕੇਸ ਆ, ਤਾਂ ਉਹ ਕੀ ਕੋਰਟ ਦੇ ਵਿੱਚ ਆਪਾਂ ਨੂੰ ਕੋਈ ਯਕੀਨ ਨਹੀਂਗਾ? ਤੇ ਅੱਜ ਵੱਖਰੀਆਂ ਮੀਟਿੰਗਾਂ ਕਰਕੇ ਤਰਲੋ ਮੱਛੀ ਹੋਇਆ ਪਿਆ। ਮੈਨੂੰ ਇਹ ਮਹਿਸੂਸ ਹੁੰਦਾ ਕਿ ਸਾਰਾ ਦਾ ਸਾਰਾ ਕੁਝ ਜਿਹੜਾ ਪੋਲੀਟੀਕਲ ਤੌਰ ਤੇ ਹੋ ਰਿਹਾ, ਕਿਉਂਕਿ 2027 ਦੀਆਂ ਇਲੈਕਸ਼ਨਾਂ ਆ ਰਹੀਆਂ ਤੇ ਸਰਕਾਰ ਦੇ ਵਿੱਚ ਜਾਂ ਮੁੱਖ ਮੰਤਰੀ ਦੇ ਵਿੱਚ ਗਿਰਾਵਟ ਜੋ ਦਿਖਦੀ ਪਈ ਹੈ ਜਾਂ ਉਹਨਾਂ ਦਾ ਜੋ ਆਧਾਰ ਖਤਮ ਹੁੰਦਾ ਪਿਆ, ਉਹਦੇ ਤਹਿਤ ਜਿਹੜੀਆਂ ਇਹ ਪਲਾਨਾਂ ਬਣਦੀਆਂ ਪਈਆਂ। ਮੇਰੀ ਬੇਨਤੀ ਹੈ ਕਿ ਇੱਦਾਂ ਦੀ ਗੱਲ ਜਿਹੜੀ ਘਟੀਆ ਸਿਆਸਤ ਜਿਹੜੀ ਨਹੀਂ ਹੋਣੀ ਚਾਹੀਦੀ। ਗੁਰੂ ਰਾਮਦਾਸ ਦਾ ਦਰ ਆ, ਇਸ ਦਰ ਤੇ ਹਰ ਸਮਰੱਥਾ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੀ ਰੱਖਦੇ ਆ ਤੇ ਉਹਦੇ ਤੌਰ ਤੇ ਇਨਕੁਆਇਰੀਆਂ ਵੀ ਹੁੰਦੀਆਂ ਤੇ ਸਜ਼ਾਵਾਂ ਵੀ ਹੁੰਦੀਆਂ। ਤਾਂ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਕਿ ਜਿਹੜੀ ਇੱਦਾਂ ਦੀ ਘਟੀਆ ਸਿਆਸਤ, ਇੱਦਾਂ ਦਾ ਨੀਵਾਂਪਨ ਨਹੀਂ ਦਿਖਾਲਣਾ ਚਾਹੀਦਾ ਗੁਰੂ ਰਾਮਦਾਸ ਦੇ ਦਰ ਤੇ। ਤੇ ਮੈਂ ਅਪੀਲ ਕਰਦਾ ਕਿ ਇਹ ਕੋਈ ਅਣਗਹਿਲੀ ਦਾ ਮਸਲਾ, ਅਸੀਂ ਸਜ਼ਾਵਾਂ ਦੇ ਚੁੱਕੇ ਹਾਂ ਤੇ ਅਣਗਹਿਲੀ ਹੋਈ ਜਾਂ ਕਰਪਸ਼ਨ ਕਿਸੇ ਨੇ ਕੀਤੀ ਆ, ਉਹਦੇ ਸੰਬੰਧੀ ਅਸੀਂ ਸਾਰੀਆਂ ਸਜ਼ਾਵਾਂ ਜਿਹੜੀਆਂ ਉਹ ਦੇ ਚੁੱਕੇ ਹਾਂ। ਇਸ ਮਸਲੇ ਨੂੰ ਕਲੋਜ਼ ਕਰਨਾ ਚਾਹੀਦਾ ਤੇ ਕਦਰਾਂ ਕੀਮਤਾਂ ਨੂੰ ਜਾਣ ਕੇ ਜਿਹੜੇ ਗਾਹਾਂ ਦੀਆਂ ਜਿਹੜੀਆਂ ਵਿਚਾਰਾਂ ਉਹ ਦੇਣੀਆਂ ਚਾਹੀਦੀਆਂ, ਨਾ ਕਿ ਕਿਸੇ ਇੱਕ ਜਮਾਤ ਨੂੰ ਜਾਂ ਸੰਸਥਾ ਨੂੰ। ਜੇ ਇੱਦਾਂ ਆਪਾਂ ਢਾਵਾਂਗੇ, ਇਹ ਸੰਸਥਾ ਜਿਹੜੀ ਆ ਕਿਸੇ ਦੇ ਢਾਹੇ ਢਿੱਠਣੀ ਨਹੀਂ, ਕਿਉਂਕਿ ਸੰਸਥਾ ਜਿਹੜੀ ਆਪਣੇ ਸਮਰੱਥ ਜਿਹੜੀ ਆਪ ਰੱਖਦੀ ਹੈਗੀ ਹਰ ਵਿਸ਼ੇ ਤੇ, ਕਿਉਂਕਿ ਵੱਡੀਆਂ ਸੰਸਥਾ ਦੀਆਂ ਪ੍ਰਾਪਤੀਆਂ ਭਾਵੇਂ ਐਜੂਕੇਸ਼ਨ ਪ੍ਰਤੀ ਆ, ਭਾਵੇਂ ਹੈਲਥ ਪ੍ਰਤੀ ਆ ਤੇ ਭਾਵੇਂ ਗੁਰੂ ਘਰਾਂ ਦੇ ਪ੍ਰਬੰਧਾਂ ਸੰਬੰਧੀ ਆ, ਤੇ ਇੱਦਾਂ ਦੀ ਸੰਸਥਾ ਜਿਹੜੀ ਆ ਸਾਡੀ ਕੌਮ ਕੋਲ ਆ, ਕਿਸੇ ਹੋਰ ਕਿਸੇ ਵੀ ਅਦਾਰੇ ਦੇ ਕੋਲ ਜਾਂ ਕੌਮ ਦੇ ਕੋਲ ਕੋਈ ਇੱਦਾਂ ਦੀ ਸਮਰੱਥਾ ਨਹੀਂ। ਇਹਨੂੰ ਢਾਉਣ ਦੇ ਲਈ ਪਤਾ ਨਹੀਂ ਕਿਸ ਵਿਸ਼ੇ ਤੇ ਸਾਡੇ ਮੁੱਖ ਮੰਤਰੀ ਨੂੰ ਮਹਿਸੂਸ ਹੁੰਦਾ, ਪਰ ਆਪ ਗੁਰੂ ਨੂੰ ਮੰਨਣਾ ਚਾਹੀਦਾ, ਗੁਰੂ ਦੇ ਆਸ਼ੇ ਅਨੁਸਾਰ ਚੱਲਣਾ ਚਾਹੀਦਾ ਤੇ ਤਾਂ ਫਿਰ ਜਦੋਂ ਆਪ ਚੱਲੇਗਾ ਫਿਰ ਇੱਦਾਂ ਦੇ ਫੈਸਲੇ ਲੈਣੇ ਚਾਹੀਦੇ।